ਨਹੀਂ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਮੰਮੀ, ਕੀ ਹਾਲ ਹੈ? ਠੀਕ ਹੋ? ਆਹੋ, ਉਹ ਬਾਰਿਸ਼ ਆਂਦੀ ਵੀ ਸੀ ਤੇ ਇੱਕਦਮ ਬਾਰਿਸ਼ ਹੀ ਬੰਦ ਹੋ ਗਈ। ਆਹੋ, ਮੈਂ ਨਾ ਉਹ ਕੋਠੇ ਆਈ ਸਾਂ, ਚਿੜੀਆਂ ਨੂੰ ਮੈਂ ਕਿਹਾ ਚੌਲ ਪਾ ਦੇਵਾਂ ਥੋੜ੍ਹੇ, ਖਾਂਦੇ ਆ ਖੁਸ਼ ਹੋ ਕੇ ਚਿੜੀਆਂ ਚੌਲ ਖਾਂਦੀਆਂ। ਮੈਂ ਤੁਹਾਨੂੰ ਨਹੀਂ ਪਤਾ? ਅੱਛਾ, ਤੇ ਮੇਰੀ ਗੱਲ ਸੁਣੋ, ਗਰਮੀ ਗਰਮੀ ਤੇ ਹੈਗੀ ਆ, ਉਹ ਚਮਾਸੇ ਲੱਗਦੇ ਪਏ ਤਾਂ ਹੀ ਤੇ ਗਰਮੀ ਹੈ। ਹੋਰ ਤਬੀਅਤ ਠੀਕ ਹੈ? ਮੇਰੀ ਗੱਲ ਸੁਣੋ, ਆ ਕੀ ਆਣਾ ਮੈਂ, ਤੇ ਭੇਜ ਤੇ ਦਿੱਤੇ ਆ ਸੌਣ ਦੇ ਮਹੀਨੇ ਖੀਰ ਪੂੜੇ। ਮੇਰੇ ਕੋਲ ਨਹੀਂ ਟਾਈਮ ਲੱਗਦਾ ਵੇ ਆਉਣ ਦਾ, ਮੈਂ ਕੀ ਕਰਾਂ? ਮੈਂ ਵਿਹਲੀ ਥੋੜ੍ਹੀ ਹੈਗੀ ਹਾਂ, ਤੁਹਾਨੂੰ ਪਤਾ ਘਰਾਂ ਦੇ ਕਿੰਨੇ ਕੰਮ ਹੁੰਦੇ ਆ। ਜਿਹੜੀਆਂ ਨਨਾਣਾਂ ਆ ਜਾਂਦੀਆਂ ਮੂੰਹ ਚੁੱਕ ਕੇ, ਮੇਰੇ ਕੋਲ ਨਹੀਂ ਟਾਈਮ ਲੱਗਦਾ, ਪਹਿਲੇ ਆਪਣਾ ਘਰ ਵੇਖਣਾ ਪੈਂਦਾ। ਆਹੋ, ਵੇਖਾਂਗੀ ਜੇ ਚੱਕਰ ਲੱਗੇਗਾ। ਖੀਰ ਪੂੜੇ ਹਾਂ ਬੜੇ ਸਵਾਦ ਸੀ ਜਿਹੜੇ ਤੁਸੀਂ ਭੇਜੇ ਨਾ, ਬੜੇ ਸਵਾਦ ਸੀ। ਕਿਸੇ ਕੰਮ ਦੇ ਖੀਰ ਪੂੜੇ ਨਹੀਂ ਭੇਜੇ ਤੁਸੀਂ। ਖੀਰ ਨਿਰਾ ਪਾਣੀ ਵਰਗਾ, ਦੁੱਧ ਦੇ ਵਿੱਚ ਨਾਮ ਨਿਸ਼ਾਨੀ ਨਹੀਂ, ਪਾਣੀ ਵਾਂਗ ਬਿਲਕੁਲ ਪਤਲੀ ਖੀਰ ਬਣਾਈ ਹੋਈ, ਨਾ ਕੋਈ ਡਰਾਈ ਫਰੂਟ ਪਾਇਆ ਤੇ ਪੂੜੇ ਪੂੜੇ ਇੱਕਦਮ ਬੇਕਾਰ। ਕੀ ਉਹਦੇ ਵਿੱਚ ਯਾਰ ਤੁਸੀਂ ਮਲਾਈ ਵੀ ਨਹੀਂ ਪਾਈ ਪੂੜਿਆਂ ਵਿੱਚ, ਨਾ ਨਾਰੀਅਲ ਘੀਆ ਕਸ ਕਰਕੇ ਪਾਇਆ। ਖਾਧੇ ਕਿੱਥੇ ਹੈ? ਮੈਂ ਮੇਰੇ ਕੋਲ ਨਹੀਂ ਇਹੋ ਜਿਹੇ ਖਾਧੇ ਜਾਂਦੇ, ਨਾ ਤੁਹਾਡੇ ਜਵਾਈ ਨੇ ਖਾਧੇ, ਨਾ ਮੈਂ ਖਾਧੇ ਵੈ। ਆਹੋ। ਕੀ ਭਾਬੀ ਨੇ? ਅੱਛਾ, ਭਾਬੀ ਨੇ ਬਣਾਏ, ਤਾਈਓ ਇੰਝ ਸੀ। ਮੈਂ ਵੀ ਕਵਾਂ ਮੰਮੀ ਤਾਂ ਬੜੇ ਵਧੀਆ ਬਣਾਉਂਦੇ ਆ, ਭਾਬੀ ਨੇ ਬਣਾਏ ਨਾ ਤਾਈਓ ਇੰਝ ਸੀ, ਜਿਵੇਂ ਸਮਾਨ ਉਹਨੇ ਪੇਕਿਓਂ ਲੈ ਕੇ ਆਉਣਾ ਹੁੰਦਾ ਡਰਾਈ ਫਰੂਟ, ਹਨਾ? ਡਰਾਈ ਫਰੂਟ ਮੰਮੀ ਪਾਇਆ ਹੀ ਨਹੀਂ ਉਹਨੇ, ਤੁਸੀਂ ਚੈੱਕ ਨਹੀਂ ਕਰਦੇ ਕੀ ਭੇਜਦੀ ਵੀ, ਕੀ ਬਣਾਉਂਦੀ ਵੀ ਹੈ? ਲੋ, ਤੁਸੀਂ ਬਾਜ਼ਾਰ ਗਏ ਸੀ ਤੇ ਪਿੱਛੋਂ ਇਹਨੇ ਆਪੇ ਹੀ ਬਣਾ ਕੇ ਭੇਜਤੇ ਨਾ, ਤੁਹਾਨੂੰ ਜਿਵੇਂ ਪਤਾ ਹੀ ਨਹੀਂ ਲੱਗਦਾ। ਤੇ ਧਿਆਨ ਨਹੀਂ ਕੀਤਾ ਹੋਣਾ, ਸਾਰੀ ਨੂੰਹ ਤੇ ਜ਼ਿੰਮੇਵਾਰੀ ਸੁੱਟ ਦਿੰਦੇ ਹੋ। ਮੇਰਾ ਨਹੀਂ ਦਿਲ ਕਰਦਾ ਹੁਣ ਖੀਰ ਪੂੜੇ ਖਾਣ ਤੇ। ਗੁੱਸੇ ਵਾਲੀ ਗੱਲ ਨਹੀਂ ਹੈ, ਕੀ ਕਰਾਂ ਫਿਰ ਮੈਂ? ਮੈਂ ਮੂਡ ਹੀ ਖਰਾਬ ਹੋ ਗਿਆ। ਮੈਂ ਇੰਨੇ ਚਾਅ ਨਾਲ ਬੈਠੀ, ਮੈਂ ਕਿਹਾ ਖੀਰ ਪੂੜੇ ਆਏ ਪੇਕਿਓਂ ਤੇ ਮੈਂ ਖਾ ਲਗੀ, ਜਦੋਂ ਖੋਲ੍ਹੇ ਨਾ ਕਿਸੇ ਕੰਮ ਦੀ ਖੀਰ। ਚਲ ਪੂੜੇ ਹੀ ਚੱਜ ਦੇ ਹੁੰਦੇ, ਪੂੜੇ ਵੀ ਨਹੀਂ ਚੱਜ ਦੇ, ਕਿਸੇ ਕੰਮ ਦੇ। ਆਵਾਂਗੀ। ਕੀ ਖੀਰ ਪੂੜੇ ਬਣਾਓਗੇ? ਹੁਣ ਤੁਸੀਂ ਮੈਨੂੰ ਨਾ ਮਸਕਾ ਨਾ ਲਾਓ ਮੰਮੀ। ਆਹ ਖੀਰ ਪੂੜੇ ਬਣਾਵਾਂਗੇ, ਆਪਣੇ ਹੱਥ ਦੇ ਬਣਾਉਣੇ ਆ ਨਾ, ਫੇਰ ਹੀ ਆਵਾਂਗੀ ਮੈਂ, ਜੇ ਤੁਸੀਂ ਆਪਣੇ ਹੱਥਾਂ ਨਾਲ ਖਵਾਣੇ। ਮੈਂ ਭਾਬੀ ਦੇ ਹੱਥ ਦੇ ਨਹੀਂ ਖਾਣੇ, ਐਵੇਂ ਟੇਸਟ ਹੀ ਖਰਾਬ ਕਰਤਾ ਤੁਸੀਂ ਤੇ। ਇੰਨੇ ਚਾਵਾਂ ਨਾਲ ਬੰਦਾ ਖੀਰ ਪੂੜੇ ਖਾਂਦਾ ਤੇ ਉਹ ਵੀ। ਚਲੋ ਤੁਸੀਂ ਆਪਣੇ ਹੱਥਾਂ ਨਾਲ ਬਣਾਓਗੇ ਨਾ, ਫੇਰ ਹੀ ਮੈਂ ਆਉਣਾ। ਸ਼ਾਮੀ ਬਣਾਓਗੇ? ਚਲੋ ਠੀਕ ਹੈ, ਫਿਰ ਮੈਂ ਵੀ ਸ਼ਾਮੀ ਆਵਾਂਗੀ। ਆਹੋ, ਚਲੋ ਠੀਕ ਹੈ, ਧਿਆਨ ਰੱਖਣਾ ਆਪਣਾ ਮੰਮੀ। Okay, bye.
ਬੂਹਾ ਖੜਕਿਆ, ਲੈ ਆ ਗਈ ਹੁਣ। ਝੋਲਾ ਚੁੱਕ ਕੇ ਆ ਜਾਂਦੀ, ਹਰ ਦੋ ਮਹੀਨੇ ਬਾਅਦ ਆ ਜਾਂਦੀ ਰਹਿਣ ਵਾਸਤੇ। ਹਾਂਜੀ, ਆ ਗਏ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ।
ਕੀ ਹਾਲ ਜੀ?
ਵਧੀਆ।
ਠੀਕ ਹੋ?
ਹੋਰ ਤੁਸੀਂ ਠੀਕ ਹੋ? ਅੱਜ ਸਵੇਰੇ ਸਵੇਰੇ ਹੀ ਆ ਗਏ।
ਹਾਂਜੀ। ਹਾਂ, ਮੈਂ ਕਿਹਾ ਚਲੋ ਆਈ ਭਾਬੀ ਘਰ।
ਹਾਲੇ ਤੇ ਮੈਂ ਸਫਾਈਆਂ ਵੀ ਨਹੀਂ ਕੀਤੀਆਂ।
ਅੱਛਾ, ਕੋਈ ਨਹੀਂ।
ਵਿਹਲੇ ਹੋ ਗਏ ਤੁਸੀਂ ਇੰਨੀ ਜਲਦੀ?
ਹੋਰ ਕੀ।
ਬੜੀ ਜਲਦੀ ਵਿਹਲੇ ਹੋ ਜਾਂਦੇ ਹੋ।
ਹਾਂ।
ਕੰਮ ਫਿਰ ਰਾਤੀ ਕਰਕੇ ਹੀ ਸੌਂਦੇ ਹੋਣੇ ਆ, ਸਵੇਰ ਦਾ ਵਿਹਲੇ ਹੋ ਜਾਂਦੇ ਹੋ।
ਨਹੀਂ। ਹੋਰ ਕਿਸੇ ਜਲਦੀ ਉੱਠ ਜੀਦਾ।
ਹਾਂ, ਮੇਰਾ ਤੇ ਸਾਰਾ ਹੀ ਕੰਮ ਪਿਆ, ਸਾਰਾ ਕੰਮ ਪਿਆ ਮੇਰਾ ਤੇ। ਤੁਸੀਂ ਤੇ ਸਵੇਰੇ ਸਵੇਰੇ ਹੀ ਆ ਜਾਂਦੇ ਹੋ, ਤੁਹਾਡਾ ਵਧੀਆ, ਜਦੋਂ ਜੀ ਕੀਤਾ ਆ ਗਏ।
ਅੱਛਾ।
ਚਲੋ ਆ ਹੀ ਗਏ ਹੋ, ਆ ਜਾਓ, ਬਹਿ ਜਾਓ। ਮੈਂ ਆਪਣਾ ਝਾੜੂ ਪੋਚੇ ਦਾ ਕੰਮ ਕਰ ਆਵਾਂ, ਮੇਰਾ ਕੰਮ ਪਿਆ ਨਾ ਸਾਰਾ।
ਅੱਛਾ।
ਤੁਸੀਂ ਆਰਾਮ ਨਾਲ ਬੈਠੋ।
ਠੀਕ।
ਠੀਕ ਹੈ, ਆਨੀ ਮੈਂ।
ਠੀਕ ਹੈ। ਦੱਸ, ਮੈਂ ਆਈ ਆ, ਮੈਨੂੰ ਪਾਣੀ ਦਾ ਇੱਕ ਘੁੱਟ ਤੱਕ ਨਹੀਂ ਦਿੱਤਾ। ਇੰਨੀ ਗਰਮੀ ਬਾਹਰ ਹੈਗੀ, ਬੰਦਾ ਪਾਣੀ ਪੁੱਛ ਲਵੇ। ਭੁੱਖ ਵੀ ਲੱਗੀ ਏ, ਪਤਾ ਨੀ ਕਿੱਧਰ ਚਲੀ ਗਈ ਭਾਬੀ। ਜਦੋਂ ਮੈਂ ਇੱਥੇ ਆਉਂਦੀ ਹੁੰਦੀ ਸੀ ਨਾ ਮੰਮੀ ਵੇਲੇ, ਤੇ ਉਸੇ ਵੇਲੇ ਕਿੰਨੀਆਂ ਰੀਝਾਂ ਪੂਰੀਆਂ ਹੋ ਜਾਂਦੀਆਂ ਸੀ। ਮੇਰੇ ਬੈਠਣ ਤੋਂ ਪਹਿਲੇ, ਮੂੰਹ ਤੋਂ ਬੋਲਣ ਤੋਂ ਪਹਿਲੇ ਸਾਰੀ ਇੱਥੇ ਚੀਜ਼ਾਂ ਆ ਜਾਂਦੀਆਂ ਸੀ ਮੇਰੇ ਅੱਗੇ। ਹੁਣ ਪਾਣੀ ਦਾ ਗਲਾਸ ਤੱਕ ਨਹੀਂ ਦਿੱਤਾ ਮੈਨੂੰ। ਚਲ ਕੋਈ ਨਾ।
ਹਾਲੇ ਤੇ ਤੁਸੀਂ ਨਾਸ਼ਤਾ ਵੀ ਨਹੀਂ ਕੀਤਾ ਤੇ ਤੁਹਾਡੀ ਭੈਣ ਆ ਗਈ ਹੈ।
ਨਾਸ਼ਤਾ ਨਹੀਂ ਕੀਤਾ ਤੇ ਭੈਣ ਆ ਗਈ ਹੈ?
ਮਤਲਬ ਤੜਕੇ ਤੜਕੇ ਹੀ ਆ ਜਾਂਦੀ ਹੈ।
ਅੱਛਾ, ਆ ਗਈ ਭੈਣ, ਆ ਗਈ ਹੈ। ਠੀਕ ਆ।
ਆਹੋ, ਆ ਗਈ। ਉਹਨੂੰ ਪਤਾ ਤੇ ਹੋਣਾ ਚਾਹੀਦਾ, ਬੰਦਾ ਕੰਮ ਕਰ ਕਰ ਲੇ, ਕੋਈ ਦੁਪਹਿਰ ਵੇਲੇ ਆ ਜਾਵੇ।
ਉਹ ਦੁਪਹਿਰ ਵੇਲੇ ਆਏ ਆ, ਸਵੇਰੇ ਸਵੇਰੇ ਉਹਨੇ ਬੱਸੇ ਬਹਿਣਾ ਹੁੰਦਾ, ਮੁੜ ਕੇ ਬੱਸ ਲੇਟ ਮਿਲਦੀ ਏ, ਮੁੜ ਕੇ ਦੁਪਹਿਰ ਪੈ ਜਾਂਦੀ ਏ।
ਤੇ ਸਾਡੇ ਤੇ ਨਹੀਂ ਨਾ ਸਾਡੇ ਤੇ ਨਹੀਂ ਨਾ ਕੰਮ ਕਾਰ ਖਤਮ ਹੋਏ ਹਾਲੇ।
ਤੇ ਤੈਨੂੰ ਉਹਨੇ ਕੰਮ ਕਰਨ ਤੋਂ ਰੋਕਿਆ ਹੈ? ਤੈਨੂੰ ਉਹਦੇ ਤੇਰਾ ਹੱਥ ਫੜ ਲੇਗੀ, ਕੰਮ ਤੂੰ ਨਹੀਂ ਕਰਨਾ ਕੋਈ।
ਫਿਰ ਵੀ ਹੱਥ ਫੜਨ ਦੀ ਗੱਲ ਨਹੀਂ ਹੁੰਦੀ।
ਚਿੜ ਕੋ ਜਾਂਦੀ ਹੈ ਜਦੋਂ ਆਉਂਦੀ ਹੈ, ਜਦੋਂ ਵੀ ਆਉਂਦੀ ਹੈ ਤੂੰ।
ਪਰ ਆਪ ਆਪਾਂ ਕਿਤੇ ਜਾਂਦੇ ਨਹੀਂ, ਛੇ ਛੇ ਮਹੀਨੇ, ਸਾਲ ਸਾਲ ਆਪਾਂ ਪੇਕੇ ਨਹੀਂ ਗਏ।
ਇਸ ਤਰ੍ਹਾਂ ਨਹੀਂ ਚਿੜੀ ਹੁੰਦਾ। ਉਹ ਤਾਂ ਤੇ ਅਸੀਂ ਤੈਨੂੰ ਰੋਕਿਆ ਕਦੀ? ਅਸੀਂ ਤੈਨੂੰ ਰੋਕਿਆ ਤਾਂ ਨਹੀਂ ਕਦੀ ਨਾ, ਜਾਂ ਦੱਸ ਤੈਨੂੰ ਕੋਈ ਰੋਕਿਆ ਹੋਵੇ।
ਰੋਕਿਆ? ਉਹਨੂੰ ਸਮਝਣਾ ਤੇ ਚਾਹੀਦਾ ਨਾ ਕਿ ਦੂਜੇ ਦਿਨ ਰਹਿਣ ਆ ਜਾਂਦੀ, ਰਹਿਣ ਆ ਜਾਂਦੀ ਬੰਦਾ।
ਰਾਜੇ ਕੀ ਸਮਝ ਦੂਜੇ ਦਿਨ ਦੋ ਮਹੀਨੇ ਹੋ ਗਏ ਐ।
ਮੇਰੇ ਵਾਸਤੇ ਦੂਜਾ ਦਿਨ ਨਹੀਂ ਹੁੰਦਾ, ਦੋ ਮਹੀਨੇ ਝੱਟ ਤੇ ਬੀਤ ਜਾਂਦੇ ਦੋ ਮਹੀਨੇ। ਉਹ ਕਿਹੜੇ?
ਤੂੰ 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 ਕਿਤੇ ਜਾਵੇ ਨਾ, ਸਾਡੇ ਘਰ ਅਗਲਾ ਕੋਈ ਆਵੇ ਨਾ, ਇਹ ਚੋਂ ਸਾਰਾ ਕਸੂਰ ਉਹਦਾ ਹੀ ਹੋ ਗਿਆ।
ਜਾਓ, ਮਿਲੋ ਜਾ ਕੇ ਉਹਨੂੰ, ਆਪਣੀ ਭੈਣ ਨੂੰ।
ਚੱਲ। ਮਿਲ ਲੈਣਾ। ਇਸ ਤਰ੍ਹਾਂ ਮੂੰਹ ਨਾ ਬਣਾਇਆ ਕਰ, ਮੂੰਹ ਨਹੀਂ ਬਣਾਇਆ ਹੁੰਦਾ ਇਸ ਤਰ੍ਹਾਂ।
ਆਹ, ਮੈਂ ਤੇ ਕੰਮ ਕਰ ਕਰਾਂ। ਮੈਂ ਮੂੰਹ ਨਹੀਂ ਬਣਾਉਂਦੀ।
ਧੀਆਂ ਭੈਣੀਆਂ ਭੈਣਾਂ ਜਿਹੜੀਆਂ ਹੁੰਦੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ। ਤੂੰ ਵੀ ਹਾਂ, ਤੇ ਫਿਰ ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਠੀਕ ਹੈ?
ਮੈਂ ਮੂੰਹ ਨਹੀਂ ਬਣਾਉਂਦੀ।
ਜੀ।
ਸਤਿ ਸ਼੍ਰੀ ਅਕਾਲ ਬੇਟਾ, ਕੀ ਹਾਲ ਹੈ? ਠੀਕ ਠਾਕ ਹੋ?
ਠੀਕ ਹੈ, ਹਾਂਜੀ, ਤੁਸੀਂ ਸੁਣਾਓ?
ਵਧੀਆ? ਬਸ ਠੀਕ ਹੈ। ਹੋਰ ਸੁਣਾਓ?
ਹੋਰ ਸਭ ਬਸ ਵਧੀਆ ਜੀ। ਹੋਰ ਕਾਰੋਬਾਰ ਕਿਹੋ ਜਿਹਾ?
ਕਾਰੋਬਾਰ ਠੀਕ ਹੈ, ਤੁਸੀਂ ਸੁਣਾਓ ਅੱਜ ਵਾਹਵਾ ਦਿਨ ਪਿੱਛੋਂ ਆਈ ਹੈ, ਹੈਨਾ?
ਮੈਂ ਕਿਹਾ ਹਾਂਜੀ, ਮੈਂ ਕਿਹਾ ਚੱਲ ਵੀਰ ਜੀ ਨੂੰ ਮਿਲ ਆਵਾਂ, ਭਾਬੀ ਨੂੰ ਮਿਲ ਆਵਾਂ ਨਾਲੇ।
ਚਲੋ ਵਧੀਆ ਕੀਤਾ ਹੈ। ਬੱਚੇ ਨਹੀਂ ਆਏ?
ਬੱਚੇ ਨਹੀਂ ਆਏ, ਬੱਚੇ ਘਰ ਹੀ ਗਏ, ਉਹ ਦਾਦੀ ਕੋ ਬੈਠੇ।
ਤੇ ਜੇ ਆਈ ਰਹਿਣ ਵੀ ਆਈ ਆ ਤੇ ਬੱਚਿਆਂ ਨੂੰ ਲੈ ਕੇ ਨਹੀਂ ਆਈ ਤੇ ਬੱਚੇ ਲੈ ਆਂਦੀ ਨਾਲ।
ਹਾਂਜੀ, ਕੋਈ ਗੱਲ ਨਹੀਂ, ਬੱਚੇ ਵੀ ਆ ਜਾਣਗੇ ਬਾਅਦ ਚੋਂ। ਹੋਰ।
ਅੱਛਾ, ਉਹ ਜੀਜਾ ਹੀ ਛੱਡ ਜਾਣਗੇ ਨਾ?
ਹੋਰ ਛੱਡ ਜਾਣਗੇ।
ਚਲ ਠੀਕ ਹੈ।
ਹਾਂਜੀ।
ਅੱਛਾ, ਹੁਣ ਦੱਸ ਮੈਨੂੰ ਕੀ ਖਾਏਗੀ, ਪੂੜੀ ਲਿਆਵਾਂ ਕਿ ਕੁਲਚਾ ਲਿਆਵਾਂ?
ਨਹੀਂ, ਕੁਛ ਨਹੀਂ ਖਾਣਾ ਮੈਂ।
ਓਏ, ਇਸ ਤਰ੍ਹਾਂ ਥੋੜੀ ਹੁੰਦਾ, ਦੱਸ ਮੈਨੂੰ।
ਨਹੀਂ ਨਹੀਂ, ਕੁਛ ਨਹੀਂ ਖਾਣਾ ਕੋਈ।
ਨਹੀਂ, ਜੋ ਖਾਣਾ ਦੱਸ ਦੇ ਮੈਨੂੰ, ਪੂੜੀ ਖਾਣਾ ਹੈ ਕੁਲਚਾ ਖਾਣਾ ਹੈ?
ਚਲੋ ਫਿਰ ਕੁਲਚਾ ਲੈ ਆਉਣਾ ਵੀਰ ਜੀ।
ਕੁਲਚਾ ਲੈਣਾ?
ਹਾਂਜੀ।
ਚਲ ਠੀਕ, ਮੈਂ ਚੱਲਿਆ, ਕੁਲਚਾ ਲਿਆਵਾਂ, ਠੀਕ ਹੈ?
ਠੀਕ ਹੈ ਜੀ।
ਲੱਗ ਜਾਣਾ ਅੱਧਾ ਘੰਟਾ, ਅੱਧਾ ਪੌਣਾ ਘੰਟਾ ਲੱਗ ਜਾਣਾ ਮੈਨੂੰ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹਾਂਜੀ।
ਠੀਕ ਹੈ। ਤੂੰ ਹੁਣ ਪਾਣੀ ਪੂਣੀ ਪੀ, ਮੈਨੂੰ ਕਹਿੰਦਾ ਪਾਣੀ ਪੂਣੀ ਦਿੱਤਾ ਨਹੀਂ ਤੈਨੂੰ ਉਹਨੇ?
ਕੋਈ ਗੱਲ ਨੀ, ਮੈਂ ਪੀ ਲਾਂਗੀ।
ਚਲ ਠੀਕ ਹੈ।
ਹਾਂਜੀ, ਠੀਕ ਹੈ। ਪਾਣੀ ਵੀ ਨਹੀਂ ਦਿੱਤਾ ਹਲੇ ਤੂੰ, ਮੈਂ ਕੀ ਕਰਾਂ ਵੀਰ ਜੀ ਨੂੰ ਕਵਾਂ, ਆਵਾਜ਼ ਮਾਰ ਕੇ ਕਵਾਂ ਪਾਣੀ ਦੇ ਦੋ ਤੇ ਆਪ ਲਵਾਂ। ਆਪ ਲੈਂਦੀ ਚੰਗੀ ਵੀ ਨਹੀਂ ਲੱਗਦੀ, ਉਹਨੇ ਕਹਿਣਾ ਆਪ ਆ ਗਈ ਚਧਰਾਣੀ ਬਣਨ ਵਾਸਤੇ, ਚੰਗਾ ਨਹੀਂ ਲੱਗਦਾ। ਹੁਣ ਤੇ ਇਹਦਾ ਹੀ ਰਾਜ ਹੈਗਾ ਨਾ ਇੱਥੇ, ਕੀ ਕਰਾਂ ਮੈਂ। ਹੁਣ ਤਾਂ ਮੈਂ ਕੋਈ ਚੀਜ਼ ਵੀ ਨਹੀਂ ਖਾ ਸਕਦੀ ਆਪ ਫੜ ਕੇ। ਮਾਂ ਦੇ ਹੁੰਦਿਆਂ ਸਾਰੀਆਂ ਮੈਂ ਚੀਜ਼ਾਂ ਫਰਿੱਜ ਚੋਂ ਕੱਢ ਕੇ ਲੈ ਲੈਂਦੀ ਸਾਂ, ਜਿੱਥੇ ਮਰਜ਼ੀ ਤੁਰੀ ਫਿਰਦੀ ਸਾਂ। ਹੁਣ ਤੇ ਇਹਦਾ ਹੁਕਮ ਚੱਲਣਾ। ਚੱਲ ਮਨਾ, ਕੋਈ ਨੀ, ਜਿੱਥੇ ਇੰਨਾ ਸਬਰ ਕੀਤਾ ਉੱਥੇ ਹੋਰ ਸੀ। ਨਹੀਂ ਤਾਂ ਮੈਂ ਹੁਣੇ ਵੇਖਦੀ ਆਵਾਜ਼ ਮਾਰਦੀ ਆ ਭਾਬੀ ਨੂੰ, ਪਤਾ ਨਹੀਂ ਸਿੱਧੇ ਮੂੰਹ ਨਹੀਂ ਬੋਲੀ ਅੱਜ ਤੇ। ਆਂਦਿਆਂ ਸਾਰੀ ਕਹਿੰਦੀ ਤੁਸੀਂ ਤੇ ਵਿਹਲੇ ਰਹਿੰਦੇ ਜੇ, ਦੱਸ ਕੋਈ ਖੁਸ਼ੀ ਨਾਲ ਆਂਦਾ ਵਾ। ਮਹਿਮਾਨ ਤੇ ਰੱਬ ਦਾ ਰੂਪ ਹੁੰਦੇ ਨੇ।
ਦੀਦੀ, ਉੱਪਰ ਹੀ ਆਇਓ।
ਆ ਗਈ ਜੀ।
ਇਹ ਬਾਜ਼ਾਰ ਗਏ, ਇਹਨਾਂ ਨੂੰ ਟਾਈਮ ਲੱਗ ਜਾਣਾ ਮੈਂ।
ਆਈ ਜੀ।
ਹੂੰ, ਆਈ ਵੱਡੀ, ਇਹਨੇ ਨਾ ਕੁਲਚੇ ਖਾਣੇ ਆ। ਕਿਵੇਂ ਪੁੱਛਦਾ ਵੀ ਕੁਲਚੇ ਮੈਂ ਨਹੀਂ ਖਾਣੇ ਕਿ ਪੂੜੀ ਖਾਣੀ? ਸਾਨੂੰ ਤਾਂ ਕਦੀ ਪੁੱਛਿਆ ਨਹੀਂ ਕੁਲਚੇ ਖਾਣੇ ਕਿ ਪੂੜੀ ਖਾਣੀ। ਭੈਣ ਵਾਰੀ ਤੈਨੂੰ ਚਾਅ ਹੀ ਚੜ ਜਾਂਦਾ ਵੇ। ਪਤਾ ਨਹੀਂ ਭੈਣ ਆ ਗਈ ਹੈ ਕਿ ਆਸਮਾਨ ਤੋਂ ਕੋਈ ਫਰਿਸ਼ਤਾ ਹੀ ਆ ਗਿਆ। ਪਤਾ ਨਹੀਂ ਕੀ ਇਹਨੂੰ ਹੁੰਦਾ ਵੇ, ਜਦੋਂ ਭੈਣ ਆਂਦੀ ਸਾਡੇ ਘਰ ਤੇ ਕਲੇਸ਼ ਹੀ ਪੈ ਜਾਂਦਾ ਵੇ। ਆਇਆ ਵੀ ਤੇ ਮੂੰਹ ਚੁੱਕ ਕੇ ਆ ਜਾਂਦੀ ਹੈ ਦੂਜੇ ਤੀਜੇ ਦਿਨ। ਮੇਰੇ ਵਾਸਤੇ ਤੇ ਮੈਨੂੰ ਤੇ ਝੱਟ ਪਤਾ ਨਹੀਂ ਲੱਗਦਾ ਦੋ ਮਹੀਨੇ ਇਹਦੇ ਕਦੋਂ ਬੀਤ ਗਏ। ਹਰ ਦੋ ਮਹੀਨੇ ਬਾਅਦ ਰਹਿਣ ਦਾ ਕੀ ਮਤਲਬ ਹੋਇਆ? ਬੰਦਾ ਉਂਝ ਜਾਵੇ, ਮਿਲ ਕੇ ਚੱਲ ਜਾਵੇ। ਹੁਣ ਇਹਦੇ ਬੱਚੇ ਵੀ ਆਏ ਨੇ, ਪੂਰਾ ਟੱਬਰ ਇੱਥੇ ਆਏ ਨਾ, ਮੈਂ ਤੇ ਰੋਟੀਆਂ ਬਣਾਉਂਦੀ ਰਹੇ ਨੇ। ਜਦੋਂ ਮਾਂ ਹੁੰਦੀ ਸੀ, ਚੱਲ ਮੇਰੀ ਵੀ ਹੈਲਪ ਹੋ ਜਾਂਦੀ ਸੀ। ਹੁਣ ਮੈਂ ਇਕੱਲੀ ਗਰਮੀ 'ਚ ਮਰਾਂ। ਉਹ ਉੱਤੋਂ ਕਹਿੰਦਾ ਹੀ ਉੱਤੋਂ ਸਾਡੇ ਖਰਚ ਕਿੰਨਾ ਕਰਾਓਗੇ, ਕਦੀ ਕੁਲਚੇ ਖਾਣੇ, ਕਦੀ ਪੂੜੀ, ਫਿਰ ਦੁਪਹਿਰ ਦਾ ਖਰਚਾ, ਫਿਰ ਰਾਤ ਦੇ ਆਈਸਕ੍ਰੀਮਾਂ ਆਉਣੀਆਂ, ਕਿੰਨਾ ਖਰਚਾ ਹੁੰਦਾ ਸਾਡਾ। ਪਰ ਇਹਨੂੰ ਮੈਂ ਬੰਦੇ ਨੂੰ ਕੀ ਸਮਝਾਵਾਂ? ਮੈਂ ਨਾ ਚੁੱਪ ਕਰਕੇ ਪਰੌਂਠੀਆਂ ਹੀ ਲਾਹ ਦੇਣੀ ਆ। ਉਹ ਕੁਲਚੇ ਲੈਣ ਗਿਆ, ਕੁਲਚੇ ਮੇਰੇ ਬੱਚੇ ਖਾਣਗੇ। ਉਹ ਵਿਚਾਰੇ ਨੇ ਕਿੰਨੀ ਦੇਰ ਹੋ ਗਈ ਕੁਲਚੇ ਖਾਧਿਆਂ, ਕੁਲਚੇ ਨਾ ਮੇਰੇ ਬੱਚੇ ਹੀ ਖਾਣਗੇ, ਇਹਨੂੰ ਮੈਂ ਰੋਟੀ ਟਿਕਾ ਦੇਣੀ ਆ, ਹੋਰ ਕੀ। ਇੰਝ ਹੀ ਕਰਦੀ ਆ।
ਹੈਲੋ ਦੀਦੀ, ਨਾਸ਼ਤਾ ਤੇ ਕਰੋ, ਭੁੱਖ ਲੱਗੀ ਹੋਣੀ ਤੁਹਾਨੂੰ।
ਤੇ ਵੀਰ ਜੀ ਕਹਿੰਦੇ ਮੈਂ ਕੁਲਚੇ ਲੈਣ ਚੱਲੇ ਆ।
ਕੁਲਚੇ?
ਹਾਂ।
ਹਾਂ, ਉਹਨਾਂ ਦਾ ਨਾ ਫੋਨ ਆਇਆ ਸੀ ਤੇ ਕਹਿੰਦੇ ਵੀ ਉੱਥੇ ਟਾਈਮ ਲੱਗ ਜਾਣਾ ਮੈਂ ਤੇ ਮੈਂ ਕਿਹਾ ਤੁਹਾਨੂੰ ਭੁੱਖ ਲੱਗੀ ਹੋਣੀ, ਉਹਨੀ ਤੇ ਤੇ ਪਰੌਂਠੀ ਕੜੀ ਬਣਾਈ ਮੈਂ ਤੁਹਾਡੀ ਫੇਵਰਟ, ਉਹ ਖਾਓ।
ਅੱਛਾ, ਠੀਕ ਆ, ਖਾ ਲਓ।
ਚਲੋ ਖਾ ਲਓ।
ਮੈਂ ਵੀਰ ਜੀ ਦੇ ਮੈਂ ਕੁਲਚੇ ਲੈਣ ਦਾ ਵੇਟ ਕਰ ਲਾ, ਪਾਣੀ ਵੀ ਨਹੀਂ ਦਿੱਤਾ, ਪਰੌਂਠੀ ਮੈਨੂੰ ਦੇ ਦਿੱਤੀ। ਘਰ ਵੀ ਤੇ ਵਿਆਹੀ ਖਾ ਕੇ ਆਈ ਹਾਂ। ਚੱਲ ਕੋਈ ਨਾ, ਆਪ ਖਾਣੇ ਹੋਣੇ ਨੇ ਕੁਲਚੇ, ਅੱਧੇ ਤੇ ਮੈਨੂੰ ਪਰੌਂਠੀ ਦੇ ਗਈ ਆ, ਤਾਂ ਖਾ ਹੀ ਲੈਂਦੀ ਆ, ਹੁਣ ਕੀ ਕਰੀਏ। ਕਹਿੰਦੀ ਤੇਰੀ ਫੇਵਰੇਟ ਬਣਾਈ ਆ। ਦੱਸ, ਫੇਵਰੇਟ ਬਣਾਈ ਮੇਰੀ, ਤੈਨੂੰ ਪਤਾ ਸੀ ਮੈਂ ਆਣਾ ਵਾ? ਫੇਵਰੇਟ ਬਣਾਈ ਇਹਨੇ, ਪਹਿਲਾਂ ਹੀ ਬਣਾ ਕੇ ਰੱਖੀ ਹੋਣੀ ਜਾਂ ਚਾਰ ਦਿਨ ਦੀ ਕੜੀ ਦੇਤੀ ਮੈਨੂੰ ਕੋਲੀ ਚ ਪਾ ਕੇ ਬਈ ਤਰਬਈ।